ਹਾਂਜੀ, ਬਹੁਤ ਸਾਰੇ ਚਮਚੇ ਮੇਰੇ ਨਾਲ ਗੱਲ ਕਰਦੇ ਆ, ਮੈਨੂੰ ਘੇਰ ਕੇ ਗੱਲ ਕਰਦੇ ਆ ਜਾਂ ਫੋਨ ਲਾ ਕੇ ਗੱਲ ਕਰਦੇ ਆ। ਕਹਿੰਦੇ ਬਈ ਤੂੰ ਲਾਈਵ ਹੋ ਕੇ ਬੁੱਚੜ ਸਰਕਾਰ ਬਾਰੇ ਮਾੜਾ ਕਿਉਂ ਬੋਲਦਾ ਗਾ, ਜਾਂ ਕਿ ਉਹਨਾਂ ਨੂੰ ਕਾਹਤੋਂ ਭੰਡੀ ਜਾਂਦਾ ਗਾ। ਮੈਂ ਕਿਹਾ ਜਿਹੜਾ ਸੱਚ ਨੂੰ ਤਾਂ ਸੱਚ ਕਿਹਾ ਹੀ ਜਾਊਗਾ। ਇੱਥੇ ਅੱਜ ਕੇ ਅੱਜ ਕੱਲ੍ਹ ਜਿਹੜਾ ਸੱਚ ਬੋਲਦਾ ਉਹ ਝੂਠਾ ਗਾ, ਜਿਹੜਾ ਝੂਠ ਬੋਲਦਾ ਉਹ ਸੱਚ ਅੱਜ ਕੱਲ੍ਹ। ਅਤੇ ਮੈਂ ਕਿਹਾ ਫੇਰ ਹੀ ਮੈਂ ਤਾਂ ਗੱਲ ਕਰਦਾ ਗਾ, ਜਿਹੜਾ ਕਹਿ ਫਿਰ ਉਹ ਵਾਅਦੇ ਤਾਂ ਨਾ ਕਹਿੰਦਾ ਜਾਂ ਤਾਂ ਵਾਅਦਿਆਂ 'ਤੇ ਪੂਰਾ ਵੀ ਉਤਰ ਜੇ। ਕਹਿੰਦਾ ਕਿ ਮੈਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਦੂੰਗਾ, ਬਣਾ ਤਾ, ਖੰਭ ਹੀ ਰਹਿ ਗਿਆ ਹੋਊਗਾ। ਅਤੇ ਕਹਿੰਦਾ ਸੀਗਾ ਕਿ ਮੈਂ ਪੰਜਾਬ ਦਾ ਪੁੱਤ ਹਾਂ, ਕਿਸਾਨਾਂ ਦਾ ਪੁੱਤ ਹਾਂ, ਕਦੇ ਧਰਨਾ ਨਹੀਂ ਲੱਗਣ ਦਿੱਤਾ ਜਾਊਗਾ। ਧਰਨਿਆਂ ਦੇ ਵਿੱਚ ਕਿਸਾਨਾਂ ਨੂੰ ਕੁਟਾਇਆ ਜਾਂਦਾ ਗਾ, ਲਾਠੀ ਚਾਰਜ ਕਰਾਏ ਜਾਂਦੇ ਆ ਅਤੇ ਟਰਾਲੀਆਂ ਚੋਰੀਆਂ ਕੀਤੀਆਂ ਜਾਂਦੀਆਂ। ਉਹ ਕਦੇ ਕਿਸੇ ਐਮ ਐਲ ਏ ਦੇ ਘਰੋਂ ਮਿਲਦੀ ਆ, ਕਦੇ ਕਿਸੇ ਦੇ ਐਮ ਐਲ ਏ ਦੇ ਘਰੋਂ ਦੱਬੀ ਹੋਈ ਮਿਲਦੀ ਆ। ਇੱਕ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਮੈਂ ਖਾਤੇ ਵਿੱਚ ਪਾਊਂਗਾ, ਰਸੋਈ ਖਰਚਾ ਦਊਂਗਾ। ਉਹ ਪਾਤਾ, ਪੰਜ ਮਿੰਟਾਂ ਦੇ ਵਿੱਚ ਐਮ ਐਸ ਪੀ ਦੇ ਦੂੰਗਾ ਅਤੇ ਤਿੰਨ ਮਹੀਨਿਆਂ ਦੇ ਵਿੱਚ ਇੱਕ ਚਿੱਟਾ ਵਾ ਬੰਦ ਕਰ ਦੂੰਗਾ, ਹੋ ਗਿਆ ਬੰਦ। ਅਤੇ ਇਹ ਬੁੱਚੜ ਨੇ ਤਾਂ ਮੰਨ ਕੇ ਪੰਜਾਬ ਨੂੰ ਅੱਗੇ ਲੈ ਜਾਣਾ ਸੀ, ਇਹ ਦਿੱਲੀ ਵਾਲੇ ਨਾਲ ਰਲ ਕੇ ਪੰਜਾਬ ਨੂੰ ਪਿੱਛੇ ਸਿੱਟੀ ਜਾਂਦਾ ਗਾ, ਦਿੱਲੀ ਨੂੰ ਅੱਗੇ ਲੈ ਜਾ ਰਿਹਾ ਹੈਗਾ। ਅਤੇ ਫਾਈਲਾਂ ਖੋਹੀਆਂ ਗਈਆਂ ਬਹੁਤ ਥਾਵਾਂ 'ਤੇ ਅਤੇ ਨਹੀਂ ਫਾਈਲਾਂ ਜਮ੍ਹਾਂ ਹੋਈਆਂ ਗਈਆਂ।